ਚਲਿੰਗਾ ਕਰੀਏ ਸ਼ੁਰੂ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਕਿਹਰਾਈ ਚ ਧੰਨਵਾਦ ਤੁਸੀਂ ਅੱਜ ਵੱਡੀ ਗਿਣਤੀ ਚ ਉਹਰੇ ਕਵਰੇਜ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਅੱਜ ਮੌਜੂਦ ਨੇ ਸਾਡੇ ਐਮਐਲਏ ਬਟਾਲੇ ਤੋਂ ਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸੈਰੀਕਲ ਸੀ ਜੀ ਸਾਡੇ ਪਾਰਟੀ ਦੇ ਦੋਨੋਂ ਜਰਨਲ ਸਕੱਤਰ ਡਾਕਟਰ ਸਨੀ ਆਲੂਵਾਲੀਆ ਜੀ ਤੇ ਨਾਲ ਸਰਦਾਰ ਹਰਚੰਦ ਸਿੰਘ ਜੀ ਬਰਸਲ ਸਾਹਿਬ ਸਾਡੇ ਚੇਅਰਮੈਨ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਜੀ ਤੇ ਸਾਰੇ ਸਾਥੀ ਬੀਤੀ ਕੱਲ ਸੁਖਵੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਹੈ ਉਹਨਾਂ ਦਾ ਬਿਆਨ ਹੈ ਕਿ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ ਕਿਹੜਾ ਡੰਡਾ ਬਾਦਲ ਸਾਹਿਬ ਅੱਜ ਸਵਾਲ ਪੁੱਛਣਾ ਚਾਹੁੰਦੇ ਆਂ ਅਸੀਂ ਕਿਹੜਾ ਡੰਡਾ ਜਿਹੜੇ ਸਰਦਾਰ ਭਗਵਾਨ ਸਿੰਘ ਮਾਨ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹ ਡੰਡਾ ਚਲਾਉਂਦੇ ਨੇ ਨਸ਼ਾ ਤਸਕਰਾਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਮਾਫੀਆ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਗੈਂਗਸਟਰਾਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਚੇਨ ਸਨੇਚਰਾਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਹਰ ਉਸ ਬਸ਼ਰ ਤੇ ਚਲਾਉਂਦੇ ਨੇ ਕਿਹੜੇ ਤੇ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਹੁਣ ਆਜੋ ਥੋੜੀ ਗੱਲ ਕਰੀਏ ਇੱਕ ਕਸਾਈ ਜਿਹੜਾ ਰੋਜ਼ ਬੱਕਰੇ ਵੜਦਾ ਹੋਵੇ ਉਹ ਇਨਸਾਨੀਅਤ ਦਾ ਪਾਠ ਪੜਾਵੇ ਤੇ ਦੱਸੇ ਕਿ ਜਾਨ ਦੀ ਕੀ ਕੀਮਤ ਹੁੰਦੀ ਹੈ ਉਹ ਕੰਮ ਤੁਸੀਂ ਕੀਤਾ ਸੁਖਵੀਰ ਸਿੰਘ ਬਾਦਲ ਜੀ ਅੱਜ ਪੰਜਾਬ ਭੁੱਲਿਆ ਨਹੀਂ ਪੰਜਾਬ ਨੂੰ ਯਾਦ ਹੈ ਤੁਸੀਂ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਪੂਰੇ ਪੰਜਾਬ ਦੇ ਅੰਦਰ ਉਹ ਵੀ ਜਿਹੜੇ ਤਿੰਨ ਵੀ ਨੇ ਉਹ ਵੀ ਤਿੰਨ ਖਿੰਡ ਗਏ ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ ਕਿਸੇ ਦਾ ਹੋਰ ਪਾਸੇ ਨੂੰ ਆ ਪਤਾ ਹੈ ਕਿਉਂ ਕਦੇ ਕਾਰਨ ਦੇਖਿਆ ਅੰਦਰ ਝਾਤੀ ਮਾਰੀ ਹੈ ਕਦੇ ਆਪਣਾ ਅੰਦਰ ਫਰੋਲਿਆ ਕਦੇ ਕਾਰਨ ਕੀ ਹੋਇਆ ਤੁਸੀਂ ਵੀ ਡੰਡੇ ਚਲਾਏ ਨੇ ਤੁਸੀਂ ਪਤਾ ਕਰਦੇ ਤੇ ਡੰਡੇ ਚਲਾਏ ਨੇ ਤੁਸੀਂ ਡੰਡੇ ਚਲਾਏ ਨੇ ਲੋਕਾਂ ਦੀਆਂ ਭਾਵਨਾਵਾਂ ਤੇ ਜਦੋਂ ਬਰਗਾੜੀ ਦੇ ਵਿੱਚ ਗੋਲੀकांड ਕੀਤਾ ਨਾ ਉਦੋਂ ਤੁਸੀਂ ਕਿੱਥੇ ਸੀ ਉਦੋਂ ਤੁਸੀਂ ਇਹ ਮੈਸੇਜ ਦਿੱਤਾ ਕਿ ਡੰਡਾ ਚਲਾਉਣ ਹਲਾ ਹੀ ਇੱਕ ਇਸ ਤਰ੍ਹਾਂ ਦਾ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਹੋਣਾ ਚਾਹੀਦਾ ਕਿ ਨਿਹੱਥੇ ਬੈਠੇ ਸੰਘਾਂ ਤੇ ਜਿਹੜੀ ਸੰਗਤ ਬੈਠੀ ਪਾਠ ਕਰਦੀ ਹੋਵੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਹੋਵੇ ਉਹਨਾਂ ਤੇ ਡੰਡੇ ਚਲਾਈਏ ਉਹਨਾਂ ਤੇ ਡੰਡੇ ਨਹੀਂ ਗੋਲੀਆਂ ਚਲਾਈਏ ਇਹ ਮੈਂ ਸਹੀ ਦੇਣਾ ਚਾਹੁੰਦੇ ਹਾਂ ਤੁਸੀਂ ਬਾਈਬਲ ਕਲਾ ਦੇ ਵਿੱਚ ਤੁਸੀਂ ਗੋਲੀकांड ਕੀਤਾ ਕੀ ਕਸੂਰ ਸੀਗਾ ਵੱਡਾ ਸਵਾਲ ਹੈ ਕਸੂਰ ਕੀ ਸੀ ਸੰਗਤ ਦਾ ਜੇ ਕੋਈ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੇ ਤੁਹਾਡੇ ਰਾਜ ਦੇ ਵਿੱਚ ਹੋਈ ਔਰ ਇੱਕ ਵਾਰ ਨਹੀਂ ਹੋਈ ਜਗਾ ਜਗਾ ਹੋਈ ਔਰ ਤੁਸੀਂ ਖੁਦ ਉਸ ਗੱਲ ਨੂੰ ਇਕਰਾਰ ਕੀਤਾ ਕਿ ਹਾਂ ਅਸੀਂ ਕਰਵਾਈ ਸਾਡੇ ਤੋਂ ਗਲਤੀਆਂ ਹੋਈਆਂ ਤੁਸੀਂ ਜਾ ਕੇ ਕਿਹਾ ਤੇ ਬਾਹਰ ਨਿਕਲ ਕੇ ਫੇਰ ਮੁੱਕਰ ਕੇ ਉਦੋਂ ਤੱਕ ਗੁਰੂ ਸਮਰੱਥ ਸੀ ਜਦੋਂ ਅਕਾਲ ਤਖਤ ਤੇ ਤੁਸੀਂ ਚੜੇ ਜਾ ਕੇ ਔਰ ਜਾ ਕੇ ਕਿਹਾ ਕਿ ਹਾਂ ਅਸੀਂ ਅਸੀਂ ਇਹ ਸਾਰੀਆਂ ਵੱੱਜਰ ਗਲਤੀਆਂ ਕੀਤੀਆਂ ਜਿਵੇਂ ਹੀ ਉੱਥੋਂ ਬਾਹਰ ਨਿਕਲੇ ਇਹ ਜਿਹੜੀ ਸਮਾਜ ਦੀ ਤੱਤੀ ਹਵਾ ਜਦੋਂ ਉਹਨੂੰ ਫੇਰ ਲੱਗੀ ਜਦੋਂ ਉਹ ਫੇਰ ਗੁਲਾਟੀ ਮਾਰਤੀ ਐ ਗਿਊ ਟਰਨ ਲੈ ਲਿਆ ਉਸ ਤੋਂ ਬਾਅਦ ਚੋ ਕਹਿੰਦੇ-ਕਹਿੰਦੇ 나ਜੀ ਮੈਂ ਤਾਂ ਪਾਰਟੀ ਦੇ ਭਲੇ ਲਈ ਇਹ ਸੋਚਿਆ ਸੀ ਐਡੇ ਵੱਡੇ ਗੁਨਾਹ ਕਰਕੇ ਇੱਟੇ-ਵੱਡੇ ਪਾਪ ਕਰਕੇ ਗੁਨਾਹ ਹੁੰਦੇ ਨੇ ਅਲੱਗ ਪਾਪ ਹੁੰਦੇ ਨੇ ਅਲੱਗ ਤੁਸੀਂ ਗੁਨਾਹ ਨਹੀਂ ਕੀਤਾ ਤੁਸੀਂ ਪਾਪ ਕੀਤਾ ਜਿੱਥੇ ਲੱਖਾਂ ਲੋਕਾਂ ਦੀ ਕਰੋੜਾਂ ਲੋਕਾਂ ਦੀ ਕਰੋੜਾਂ ਸੰਗਤ ਦੀ ਜਿੱਥੇ ਸ਼ਰਧਾ ਜੁੜੀ ਹੋਵੇ ਤੁਸੀਂ ਮਹਾਰਾਜ ਵੀ ਨਹੀਂ ਬਖਸ਼ੇ ਤੁਸੀਂ ਗੁਰੂ ਮਹਾਰਾਜ ਹੀ ਨਹੀਂ ਬਖਸ਼ੇ ਮਹਾਰਾਜ ਦੇ ਅੰਗ ਰੂੜੀਆਂ ਤੇ ਪਾੜ ਕੇ ਸੜਤੇ ਘਰੇ ਬੈਠ ਕੇ ਤੁਸੀਂ ਕਿਹੜੇ-ਕਿਹੜੇ ਫੈਸਲੇ ਲੱਤੇ ਬੱਚਾ-ਬੱਚਾ ਪੰਜਾਬ ਦਾ ਜਾਣਦਾ। ਫੇਰ ਸੋਚਿਆ ਸੀ ਵੀ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਮੁੜੇ ਆਊਗਾ। ਤੁਸੀਂ ਭੁੱਲਾ ਕੀਤੀਆਂ, ਤੁਸੀਂ ਸਾਰੀਆਂ ਗਲਤੀਆਂ ਕੀਤੀਆਂ। ਫੇਰ ਉਦੋਂ ਬਾਅਦ ਚੋਂ ਅਸੀਂ ਸਾਰਿਆਂ ਨੇ ਪੰਜਾਬ ਵਾਸੀਆਂ ਨੇ ਸੋਚਿਆ ਵੀ ਖੈਰ ਕੋਈ ਗੱਲ ਨਹੀਂ, ਬੰਦਾ ਸੁਧਰ ਗਿਆ, ਮਾਫੀ ਮੰਗ ਲਈ, ਸ਼ਾਇਦ ਕੁਝ ਹੋਊਗਾ। ਪਰ ਨਾ ਤੁਸੀਂ ਬਾਜ ਨਹੀਂ ਆਏ। ਤੁਸੀਂ ਉਥੋਂ ਬਾਹਰ ਨਿਕਲਦੇ ਸਾਰ ਆਪਣੀ ਮਾੜੀ ਸਿਆਸਤ ਚਮਕਾਉਣ ਦੇ ਚੱਕਰ ਚ ਤੁਸੀਂ ਜਥੇਦਾਰ ਲਾਏ ਔਰ ਲਾਏ ਵੀ ਕਿਵੇਂ ਇੱਕ ਗਰੀਮਾ ਹੁੰਦੀ ਹੈ ਕਿਸੇ ਵੀ ਚੀਜ਼ ਦੀ ਇੱਕ ਕਾਬਲ ਜਥੇਦਾਰਾਂ ਨੂੰ ਅਵਲ ਜਥੇਦਾਰਾਂ ਨੂੰ ਤੁਸੀਂ ਲਾਇਆ ਔਰ ਉਸ ਤੋਂ ਬਾਅਦ ਚੋ ਰਾਤ ਦੇ 2 ਵਜੇ ਹਨੇਰੇ ਦੇ ਵਿੱਚ ਰਾਤ ਦੇ 2 ਵਜੇ ਹਨੇਰੇ ਦੇ ਵਿੱਚ ਤੁਸੀਂ ਨਵੇਂ ਜਥੇਦਾਰ ਸਾਹਿਬ ਦੀ ਜੁਆਇਨਿੰਗ ਕਰਾ ਰਹੇ ਹੋ ਔਰ ਕੀ ਗੱਲ ਸੰਗਤ ਨੂੰ ਇਸ ਜਿਹੜੀਆਂ ਤੁਹਾਡੀਆਂ ਚਾਲਾਂ ਸਮਝ ਨਹੀਂ ਆਉਂਦੀਆਂ ਸਭ ਸਮਝ ਆਉਂਦੀਆਂ ਬਾਦਲ ਸਾਹਿਬ ਸੋ ਮੈਂ ਤਾਂ ਪਹਿਲਾਂ ਕਿਹਾ ਰੋਜ਼ ਬੱਕਰੇ ਹਲਾਲ ਕਰਨ ਵਾਲਾ ਇਹ ਗੱਲ ਕਹੇ ਕਿ ਜਾਨ ਦੀ ਕੀਮਤ ਕੀ ਹੈ ਤੁਹਾਨੂੰ ਤਾਂ ਇਹ ਗੱਲਾਂ ਸੋਭਾ ਹੀ ਨਹੀਂ ਦੰਦੀਆਂ ਸੋਭਾ ਹੀ ਨਹੀਂ ਦੰਦੀਆਂ ਕਿਉਂਕਿ ਹਜ਼ਾਰਾਂ ਨਿਹੱਥੇ ਬੰਦਿਆਂ ਦੇ ਉੱਤੇ ਹਜ਼ਾਰਾਂ ਨਿਹੱਥੇ ਬੰਦਿਆਂ ਦੇ ਉੱਤੇ ਥੋੜੇ ਰਾਜ ਦੇ ਵਿੱਚ ਗੋਲੀਆਂ ਚੱਲੀਆਂ ਗੋਲੀਆਂ ਹਜ਼ਾਰਾਂ ਟੀਚਰਾਂ ਦੇ ਉੱਤੇ ਹਜ਼ਾਰਾਂ ਮਜ਼ਾਜਮਾ ਦੇ ਉੱਤੇ ਡਾਂਗਾ ਬਰਾਈਆਂ ਤੁਹਾਡੀ ਸਰਕਾਰ ਨੇ ਕੁੱਟੇ ਨੇ ਬੁਰੀ ਤਰ੍ਹਾਂ ਨਾ ਮਾਰੇ ਨੇ ਰੋਜ਼ ਬੇਪੱਤ ਹੋ ਕੇ ਸਾਡੀਆਂ ਧੀਆਂ ਸਾਡੀਆਂ ਭੈਣਾਂ ਰੋਜ਼ ਤੁਹਾਡੇ ਰਾਜ ਦੇ ਵਿੱਚ ਮੁਰਦੀਆਂ ਰਹੀਆਂ ਨੇ ਕੈਸਾ ਰਾਜ ਸੀ ਤੁਹਾਡਾ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਜਿਹੜਾ ਵਪਾਰੀ ਵਿਚਾਰਾ ਇੱਜ਼ਤ ਦੇ ਨਾਲ ਸਟੇਟ ਦੇ ਵਿੱਚ ਵਪਾਰ ਕਰਦਾ ਹੁੰਦਾ ਸੀ ਜੇ ਕਿਸੇ ਦਾ ਢਾਬਾ ਚੱਲਦਾ ਸੀ ਤਾਂ ਢਾਬੇ ਤੇ ਅੱਖ ਲਿਆਂਦੀ ਜੇ ਕਿਸੇ ਦੀ ਮਿਲ ਚੱਲਦੀ ਸੀ ਮਿਲ ਤੇ ਅੱਖ ਲਿਆਂਦੀ ਜੇ ਕਿਸੇ ਨੇ ਆਪਣੀ ਕਿਰਤ ਕਮਾਈ ਚੋਂ ਕਿਤੇ ਥੋੜੀ-ਬਹੁਤ ਜਗ੍ਹਾ ਲੈ ਲਈ ਤਾਂ ਉਸ ਜਗ੍ਹਾ ਤੇ ਥੋੜੀ ਅੱਖ ਆ ਗਈ ਜੇ ਕਿਸੇ ਸੱਜਣ ਨੇ ਵਿਚਾਰੇ ਨੇ ਆਂਡਰ ਆਈ ਕਿਸੇ ਵੀਰ ਨੇ ਇਹ ਸੁਪਨਾ ਸੋਚਿਆ ਸੀ ਕਿ ਪੰਜਾਬ ਆਉਣ ਤੇ ਜਾਣ ਦੇ ਲਈ ਅਸੀਂ ਕਿੰਡੋ ਕੈਨੇਡੀਅਨ ਬੱਸ ਨਾਮ ਦੀ ਸਰਵਿਸ ਧਲਾਵਾਂਗੇ ਥੋੜੀ ਉਹਦੇ ਤੇ ਅੱਖ ਆ ਗਈ ਤੁਸੀਂ ਉਹਦੇ ਤੋਂ ਇੰਡੋ ਕੈਨੇਡੀਅਨ ਬੱਸੇ ਖੋਲੀ ਤੇ ਤੁਸੀਂ ਉਹਨੂੰ ਇਸ ਤਰੀਕੇ ਨਾਲ ਉਹਦਾ ਇਹਦਾ ਟਰਾਂਸਪੋਰਟ ਦਾ ਮਾਫੀਆ ਤਿਆਰ ਕੀਤਾ ਕਿ ਜਿਹੜੀ 800 900 ਦੀ ਟਿਕਟ ਸੀ ਤੁਸੀਂ ਅੱਜ 5 5000 ਰੁਪਏ ਦੀ ਕੀਤੀ ਪਈ ਐ ਇਹ ਸਾਰੀਆਂ ਚੀਜ਼ਾਂ ਕਿ ਆ ਨਜ਼ਰ ਨਹੀਂ ਆਉਂਦੀਆਂ ਜਿੰਨੇ ਸੰਨਤ ਹੀ ਸ਼ਹਿਰ ਸੀ ਜਿਨ੍ਹਾਂ ਚ ਵਪਾਰ ਚੱਲਦਾ ਸੀ ਉਹਨਾਂ ਚ ਹਿੱਸੇ ਮੰਗ ਲਏ ਤੁਸੀਂ ਜੰਨੀਆਂ ਬ੍ਰੈਡ ਦੀਆਂ ਫੈਕਟਰੀਆਂ ਸੀ ਭੁੱਲੇ ਨਹੀਂ ਲੋਕ ਉਹ ਬ੍ਰੈਡ ਦੀਆਂ ਫੈਕਟਰੀਆਂ ਚੋਂ ਹਿੱਸੇ ਮੰਗ ਲੇ ਨਹੀਂ ਬੰਦ ਕਰਾਵਾਂਗੇ ਕਹਿੰਦੇ ਸੀਗੇ ਜੇ ਕਿਸੇ ਦੀ ਹਵੇਲੀ ਚੱਲਦੀ ਸੀ ਹਵੇਲੀ ਨੂੰ ਕਹਿੰਦੇ ਕਹਿੰਦੇ ਆ ਤਾਂ ਸਾਨੂੰ ਇਹਦੇ ਚ ਹਿੱਸੇ ਪਵਾ ਦਿਓ ਜੇ ਨਹੀਂ ਪਵਾਣੇ ਆਈ ਰਿਹਾ ਕਿ ਦਵਾਰ ਨੂਮਾ ਵੱਡੇ ਵੱਡੇ ਪੁਲ ਖੜੇ ਕਰਦਾਂਗੇ ਕੀ ਨਹੀਂ ਕੀਤਾ ਤੁਸੀਂ ਆਪਣੇ ਰਾਜ ਚ ਸੋ ਜਿੰਨੇ ਤੱਕੇ ਜਿੰਨੇ ਤੱਕੇ ਤੁਸੀਂ ਕੀਤੇ ਨੇ ਜਿੰਨਾ ਲੋਕਾਂ ਨੂੰ ਤੰਗ ਪਰੇਸ਼ਾਨ ਤੁਸੀਂ ਕੀਤਾ ਜਿੰਨਾ ਪੰਜਾਬ ਦੀ ਸੰਗਤ ਨੂੰ ਜਿੰਨਾ ਪੰਜਾਬ ਦੇ ਆਵਾਮ ਨੂੰ ਤੁਸੀਂ ਨਚੋੜਿਆ ਨਾ ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਤੋਂ ਲੈ ਕੇ ਉਹਨਾਂ ਦੇ ਵਪਾਰਾਂ ਤੋਂ ਲੈ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਵੀ ਖਰਾਬ ਕੀਤਾ ਨਾ ਬਾਦਲ ਸਿੰਘ ਸਾਹਿਬ ਇਹ ਗੱਲਾਂ ਤੁਹਾਨੂੰ ਸੋਭਾ ਨਹੀਂ ਦਿੰਦੀਆਂ ਤੁਸੀਂ ਤਾਂ ਆਪਣੇ ਪਿਤਾ ਜੀ ਦੀ ਜਿਹੜੀ ਵਿਰਾਸਤ ਸੀ ਆਮ ਤੌਰ ਤੇ ਜਿਹੜਾ ਬੱਚਾ ਹੁੰਦਾ ਨਾ ਆਮ ਤੌਰ ਤੇ ਕੋਈ ਵੀ ਉਹ ਆਪਣੇ ਪਿਤਾ ਦਾ ਨਾਮ ਉੱਚਾ ਕਰਦਾ ਰੌਸ਼ਨ ਕਰਦਾ ਤੁਸੀਂ ਤਾਂ ਆਪਣੇ ਪਿਤਾ ਦੀ ਵਿਰਾਸਤ ਆ ਜਿਹੜੀ ਉਹ ਵੀ ਖੋਲੀ ਜੀ ਫਕਰੇ ਕੌਮ ਵੀ ਵਾਪਸ ਕਰਾਤਾ ਉਹੀ ਦੱਸੋ ਕਿੱਥੇ ਖੜੇ ਆ ਅੱਜ ਆਪਾਂ ਸੋ ਬਾਦਲ ਸਾਹਿਬ ਜਿਹੜਾ ਤੁਸੀਂ ਇਹ ਬਿਆਨ ਦਿੱਤਾ ਹੈ ਨਾ ਆਹਾ ਮੈਂ ਪੜ ਕੇ ਬੜਾ ਹੈਰਾਨ ਹੋਇਆ ਸਾਡੀ ਪੂਰੀ ਅਸੀਂ ਸਾਰੇ ਜਣੇ ਉਰੇ ਬੈਠੇ ਪੜ ਕੇ ਬੜਾ ਹੈਰਾਨ ਹੋਏ ਕਿ ਇੱਕ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਹੱਲ ਕਰ ਸਕਦਾ ਹੈ ਕਮਾਲ ਦੀ ਗੱਲ ਹੈ ਮਤਲਬ ਤੁਸੀਂ ਆਮ ਸੰਗਤ ਨੂੰ ਭੇਡਾਂ ਤੇ ਬੱਕਰੀਆਂ ਸੰਗ ਸਮਝ ਲਿਆ ਕਿ ਡੰਡੇ ਨਾਲ ਅੱਕਾਂਗੇ ਜਾਨਵਰ ਨੇ ਮਤਲਬ ਪੰਜਾਬ ਦੇ ਲੋਕ ਤੁਸੀਂ ਉਹਨਾਂ ਨੂੰ ਮਤਲਬ ਕਿ ਇਨਸਾਨ ਨਹੀਂ ਗਿਣਦੇ ਕੀ ਗਿਣਦੇ ਹੋ ਤੁਸੀਂ ਸੋ ਮੈਂ ਤੁਹਾਨੂੰ ਫੇਰ ਇੱਕ ਵਾਰ ਗੱਲ ਕਹਿਣਾ ਕਿ ਤੁਸੀਂ ਇਹ ਗੱਲਾਂ ਵਿੱਚ ਕੁਝ ਨਹੀਂ ਰੱਖਿਆ ਤੁਸੀਂ ਚੰਗਾ ਹੋਊਗਾ ਚੰਗਾ ਹੋਊਗਾ ਕਿ ਤੁਸੀਂ ਜੇ ਅਕਾਲੀ ਦਲ ਦਾ ਵੀ ਭਲਾ ਚਾਹੁੰਦੇ ਹੋ ਨਾ ਤਾਂ ਅਕਾਲੀ ਦਲ ਨੂੰ ਤੁਸੀਂ ਛੱਡ ਦਿਓ ਅਕਾਲੀ ਦਲ ਤੋਂ ਅਕਾਲੀ ਦਲ ਆਪ ਹੀ ਆਪਣੇ ਪੈਰਾਂ ਤੇ ਦੁਆਰ ਤੇ ਫੇਰ ਖੜਾ ਹੋ ਜੂਗਾ ਤੁਸੀਂ ਇਹ ਅਕਾਲੀ ਦਲ ਨੂੰ ਆਪਣੇ ਹਾਲ ਤੇ ਛੱਡ ਦਿਓ 100% ਪਰ ਇੰਨੀ ਗੱਲ ਜ਼ਰੂਰ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਬੈਠੇ ਹੋ ਅਕਾਲੀ ਦਲ ਕਦੇ ਜ਼ਿੰਦਗੀ 'ਚ ਖੜਾ ਹੀ ਨਹੀਂ ਹੋ ਸਕਦਾ ਤੁਸੀਂ ਇਸ ਕਰਕੇ ਤੁਸੀਂ ਇੱਕ ਗੈਰ ਜ਼ਿੰਮੇਵਾਰਾਨਾ ਮਤਲਬ ਇਨਸਾਨ ਹੋ ਜਿਨ੍ਹਾਂ ਨੇ ਪੰਜਾਬ ਦੇ ਨਾਲ ਚੰਗਾ ਰਵਈਆ ਨਹੀਂ ਕੀਤਾ ਪੰਜਾਬ ਦੇ ਬੱਚੇ-ਬੱਚੇ ਨੂੰ ਪੁੱਛ ਕੇ ਦੇਖਿਓ ਤੁਹਾਨੂੰ ਉਹ ਦੱਸਣਗੇ ਹਾਂ ਇੱਕ ਆਖਰ 'ਚ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਦੋਸਤ ਨੂੰ ਰੇ ਤੁਹਾਡਾ ਇੱਕ ਮਿੱਤਰ ਲੁਧਿਆਣੇ ਦਾ ਤੁਸੀਂ ਉਹਨੂੰ ਆਪਣੇ ਬਿਆਨ ਚ ਵੀ ਇਹ ਗੱਲ ਕਹੀ ਹੈ ਕਿ ਜੇ ਸੜਕਾਂ ਮੈਂ ਕਢਵਾ ਸਕਦਾ ਤੈਨੂੰ ਅਮੀਰ ਕਰਨ ਦੇ ਲਈ ਜੇ ਮੈਂ ਸੜਕਾਂ ਕਢਵਾ ਸਕਦਾ ਤੈਨੂੰ ਕੋਲੋਨਾਈਜ਼ਰ ਬਣਾਉਣ ਦੇ ਲਈ ਤਾਂ ਫੇ ਸੜਕਾਂ ਮੈਂ ਕਿਤੋਂ ਹੋਰ ਵੀ ਕਢਵਾ ਸਕਦਾ ਮਤਲਬ ਇੱਕ ਗੱਲ ਤਾਂ ਤੁਸੀਂ ਮੰਨ ਗਏ ਜਿਹੜੀ ਅਸੀਂ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜਿੰਨਾ ਭੂ ਮਾਫੀਆ ਜਿੰਨਾ ਲੈਂਡ ਮਾਫੀਆ ਉਹ ਤੁਹਾਡੇ ਨਾਲ ਜੁੜਿਆ ਹੋਇਆ ਇਸ ਗੱਲ ਨੂੰ ਤਾਂ ਫਿਰ ਤੁਸੀਂ ਆਪੇ ਇਕਰਾਰ ਕਰ ਲਿਆ ਸੋ ਬਾਦਲ ਸਾਹਿਬ ਲੋਕ ਸਰਦਾਰ ਭਗਵਾਨ ਸਿੰਘ ਮਾਨ ਜੀ ਤੋਂ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਸਾਡੀ ਉਹ ਨੀਤੀਆਂ ਤੋਂ ਜਿਹੜੀ ਹਰ ਵਰਗ ਨੂੰ ਅਸੀਂ ਉੱਚਾ ਚੱਕ ਰਹੇ ਹਾਂ ਉਹਨੂੰ ਸਤਿਕਾਰ ਦਿੰਦੇ ਆ ਉਹਨੂੰ ਆਦਰ ਦਿੰਦੇ ਆ ਮਾਣ ਦਿੰਦੇ ਆ ਲੋਕ ਬਹੁਤ ਖੁਸ਼ ਨੇ ਲੋਕ ਖੁਸ਼ ਨੇ ਕਿ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਲੜਿਆ ਹੈ ਅੱਜ ਅਸੀਂ ਲੜ ਰਹੇ ਹਾਂ ਨਸ਼ਾ ਕਿੱਥੋਂ ਆਇਆ ਸੀ ਬੱਚਾ-ਬੱਚਾ ਜਾਣਦਾ ਕੀਦੇ ਨਾਂ ਬੋਲਦੇ ਸੀ ਬੱਚਾ-ਬੱਚਾ ਜਾਣਦਾ ਕੀਦੇ ਰਾਤ ਚ ਆਇਆ ਬੱਚਾ-ਬੱਚਾ ਜਾਣਦਾ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਬਾਰ-ਬਾਰ ਯਾਦ ਕਰਾਉਣ ਦੀ ਜ਼ਰੂਰਤ ਨਹੀਂ ਪੰਜਾਬੀ ਜਾਣਦੇ ਨੇ ਪੰਜਾਬੀ ਚੰਗੀ ਤਰ੍ਹਾਂ ਜਾਣਦੇ ਨੇ ਕੀਦੇ ਰਾਤ ਚ ਨਸ਼ੇ ਦੀਆਂ ਖੇਪਾਂ ਕਿਵੇਂ ਸਮੱਗਲਿੰਗਾ ਹੁੰਦੀਆਂ ਰਹੀਆਂ ਕਿਵੇਂ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਨਸ਼ੇ ਵਿਕਦੇ ਰਹੇ ਸੋ ਸਰਦਾਰ ਭਗਵਾਨ ਸਿੰਘ ਮਾਨ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਮਿਲੇ ਆ ਨਾ ਇਹ ਬੜੀ ਚੰਗੀ ਗੱਲ ਹੈ ਕਿ ਜਿਹੜੇ ਦ੍ਰਿੜ ਇਰਾਦੇ ਦੇ ਨਾਲ ਘਟੋ-ਕੱਟ ਜਿਹੜੀ ਇਹ ਨਸ਼ੇ ਦੀ ਜਿਹੜੀ ਇਹ ਤੁਸੀਂ ਇਹ ਵਹਿਣ ਭਗਾਏ ਸੀ ਪੁਰਾਣੀਆਂ ਸਰਕਾਰਾਂ ਨੇ ਉਹਨੂੰ ਠੱਲਤਾ ਪਾ ਰਹੇ ਆ ਉਹਨੂੰ ਠੱਲਤਾ ਪਾ ਰਹੇ ਆ ਨਾ ਰੋਕਤਾ ਰਹੇ ਆ ਜ਼ੋਰਤਾ ਲਾ ਰਹੇ ਆ ਸੰਗਤ ਸਾਥ ਦੇ ਰਹੀ ਹੈ ਪੰਜਾਬ ਦੇ ਲੋਕ ਸਾਥ ਦੇ ਰਹੇ ਨੇ ਖੁਸ਼ ਨੇ ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਨਾ ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਤਾਂ ਉਹਨਾਂ ਜਿਨ੍ਹਾਂ ਨੇ ਨਸ਼ੇ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਸੀ ਨਾਜਾਇਜ਼ ਕਲੋਨੀਆਂ ਜਿਨ੍ਹਾਂ ਨੇ ਜਿਨ੍ਹਾਂ ਨੇ ਕੋਈ ਪਰਮਿਸ਼ਨਾਂ ਨਹੀਂ ਸੀ ਲੱਤੀਆਂ ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਦੱਬ-ਦੱਬ ਕੇ ਕਬਜ਼ੇ ਕਰ-ਕਰ ਕੇ ਕੋਠੀਆਂ ਬਣਾਈਆਂ ਸੀ ਅੱਜ ਜੇ ਉਹਨਾਂ ਤੇ ਪੀਲਾ ਪੰਜਾ ਚੱਲ ਰਿਹਾ ਨਾ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ ਜੇ ਅੱਜ ਨਸ਼ੇ ਨੂੰ ਠੱਲ ਪੈ ਰਹੀ ਹੈ ਜੇ ਤਸਕਰ ਛੱਡ-ਛੱਡ ਭੱਜ ਰਹੇ ਨੇ ਨਾ ਪੰਜਾਬ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ ਜੇ ਅੱਜ ਪੰਜਾਬ ਦਾ ਸੰਨਤ ਖੁਸ਼ਹਾਲ ਹੋ ਰਿਹਾ ਨਾਲ ਤੁਰਿਆ ਨਾ ਜੇ ਅੱਜ ਮੋਢੇ ਨਾਲ ਮੋਢਾ ਲਾ ਕੇ ਜੇ 40 40 ਸਾਲ ਦੇ ਮਸਲੇ ਹੱਲ ਕੀਤੇ ਨੇ ਨਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ ਜੇ ਅੱਜ ਖੇਤਾਂ ਨੂੰ ਬਿਜਲੀ ਦੀ ਸਪਲਾਈ ਦਿਨੇ ਆਉਂਦੀ ਹੈ ਨਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਹੈ ਜੇ ਅੱਜ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਣ ਲੱਗ ਗਿਆ ਨਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਹੈ ਜੇ ਅੱਜ ਪੰਜਾਬ ਦੇ ਲੋਕ ਜੇ ਅੱਜ ਪੰਜਾਬ ਦੇ ਲੋਕ ਸਰਪਲਸ ਬਿਜਲੀ ਦਾ आनंद मान रहे ने ना त सरदार भगवंत सिंह मान जी दी देन है सो बादल साहब ਤੁਹਾਡਾ ਰਾਜ ਲੋਕਾਂ ਨੇ ਇੱਕ ਵਾਰ ਨਹੀਂ ਕਈ ਵਾਰ ਦੇਖ ਲਿਆ ਔਰ ਅੱਜ ਜੇਕਰ ਪੰਜਾਬ ਦੇ ਸਿਰ ਐਡਾ ਵੱਡਾ ਕਰਜ਼ਾ ਜਿਹਦਾ ਅਸੀਂ 20000 ਕਰੋੜ ਰੁਪਇਆ ਸਾਲਾਨਾ ਵਿਆਜ ਲਾਣ ਲੱਗੇ ਹੋਏ ਹਨਾ ਯਾਦ ਰੱਖਿਓ ਇਹ ਕਰਜ਼ਾ ਹੋਰ ਕੋਈ ਨਹੀਂ ਚੜਾ ਕੇ ਗਿਆ ਇਹ ਕਰਜ਼ਾ ਸਭ ਤੋਂ ਵੱਧ ਇਤਿਹਾਸ ਚਕਾ ਕੇ ਦੇਖ ਲਓ ਅਸੀਂ ਤੁਹਾਨੂੰ ਉਹਦੀ ਲਿਸਟ ਵੀ ਪ੍ਰੋਵਾਈਡ ਕਰਾ ਦਾਂਗੇ ਸਭ ਤੋਂ ਵੱਧ ਕਰਜ਼ਾ ਜੇ ਕਿਸੇ ਸਰਕਾਰ ਨੇ ਚੱਕਿਆ ਔਰ ਪੰਜਾਬ ਨੂੰ ਕਰਜ਼ਾਈ ਕੀਤਾ ਤਾਂ ਬਾਦਲ ਸਾਹਿਬ ਉਹ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਸੋ ਧੰਨਵਾਦ ਅੱਜ ਮੀਡੀਆ ਦਾ ਤੁਸੀਂ ਉਹ ਰਿਕਵਰੇਜ ਕਰਨ ਲਈ ਪਹੁੰਚੋ ਥੈਂਕ ਯੂ ਤੁਸੀਂ ਇੱਕ ਗੱਲ ਦੇਖੋ ਕਿ ਕਦੇ ਸੋਚਿਆ ਸੀ ਕਿ ਪੰਜਾਬ ਦੇ ਅੰਦਰ ਸਾਨੂੰ ਯੁੱਧ ਨਸ਼ਿਆਂ ਵਿਰੁੱਧ ਲੜਨਾ ਪਊਗਾ ਪਰ ਲੜਨਾ ਪਿਆ ਕਿਉਂ ਕਿ ਇਹ ਮਾੜੀਆਂ ਸਰਕਾਰਾਂ ਸਾਨੂੰ ਦੇਣ ਦੇ ਕੇ ਗਈਆਂ ਕੱਕਰੀ ਕੀਤਾ ਸਭ ਤੋਂ ਸੌਖਾ ਕਮਾਈ ਦਾ ਜਰੀਆ ਸਭ ਤੋਂ ਸੌਖਾ ਤਰੀਕਾ ਲੱਭ ਲਿਆ ਸੀ ਪੈਸੇ ਕਮਾਉਣ ਦਾ ਜਿਹੜੇ ਇਹਨਾਂ ਦੇ ਅੱਗੇ ਗੁਰਗੇ ਤੁਰੇ ਫਿਰਦੇ ਸੀ ਉਹਨਾਂ ਨੇ ਸਭ ਤੋਂ ਸੌਖਾ ਤਰੀਕਾ ਲੱਭ ਲਿਆ ਸੀ ਪੈਸੇ ਕਮਾਓ ਤੇ ਲੋਕਾਂ ਦੇ ਬੱਚਿਆਂ ਦੀ ਜਵਾਨੀ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਭਾਵਨਾਵਾਂ ਦੇ ਨਾਲ ਖੇਡ ਕੇ ਲੋਕਾਂ ਦੇ ਘਰਾਂ ਚ ਛੱਤਰ ਬਿਖਾ ਕੇ ਆਪ ਦੇ ਮਹਿਲ ਆਪ ਦੀਆਂ ਕੋਠੀਆਂ ਆਪ ਦੇ ਹੋਟਲ ਆਪਣੇ ਵੱਟੇ ਵੱਟੇ ਜਾਨੀ ਕਿ ਮਲਟੀਪਲੈਕਸ ਆਪਣੀਆਂ ਬੱਸਾਂ ਆਪਣੇ ਫਲੀਟ ਖੜੇ ਕਰੋ ਸੋ ਇਹ ਤਾਂ ਸ਼ੁਕਰ ਹੋਵੇ ਮੈਂ ਕਹਿੰਦਾ ਪੰਜਾਬ ਦੀ ਸੰਗਤ ਨੂੰ ਪੰਜਾਬ ਦੀ 3 ਕਰੋੜ ਸੰਗਤ ਨੂੰ ਹੱਥ ਜੋੜ ਕੇ ਸਿਰ ਝੁਕਾ ਕੇ ਅਸੀਂ ਜਿੰਨਾ ਧੰਨਵਾਦ ਕਰੀਏ ਉਹਨਾਂ ਥੋੜਾ ਜਿਨ੍ਹਾਂ ਨੇ ਇਸ ਸੈਂਸਿਟੀਵਿਟੀ ਨੂੰ ਸਮਝਦੇ ਹੋਏ ਸਮੇਦਨਸ਼ੀਲਤਾ ਨੂੰ ਸਮਝਦੇ ਹੋਏ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਔਰ ਪੰਜਾਬ ਦੀ ਕਮਾਂਡ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਹੱਥਾਂ 'ਚ ਦਿੱਤੀ ਉਸੇ ਦਾ ਨਤੀਜਾ ਹੈ ਕਿ ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜ ਕੇ ਅੱਜ ਇਸ ਜਿਹੜੀ ਨਸ਼ੇ ਦੀ ਇੱਕ ਦਲਦਲ ਸੀ ਇਹਦੇ ਵਿੱਚੋਂ ਅਸੀਂ ਆਪਣੇ ਯੂਥ ਨੂੰ ਕੱਢਣ ਲੱਗੇ ਹੋਏ ਆਂ ਜਿੱਥੇ ਤੱਕ ਪੀਲੇ ਪੰਜੇ ਦੀ ਗੱਲ ਰਹੀ ਰੋਜ਼ ਚੱਲੂਗਾ ਪੀਲਾ ਪੰਜਾ ਤੁਹਾਨੂੰ ਇੱਕ ਦੱਸਾਂ ਉਹਨਾਂ ਘਰਾਂ ਤੇ ਪੀਲਾ ਪੰਜਾ ਚੱਲੂਗਾ ਕਿਹੜੇ ਘਰਾਂ ਤੇ ਜਿਹੜੇ ਲੋਕਾਂ ਦੇ ਬੱਚਿਆਂ ਦੀ ਖੂਨ ਦੀ ਕਮਾਈ ਦੇ ਨਾਲ ਇਹ ਜਿਹੜੇ ਘਰ ਬਣੇ ਨੇ ਜਿਨ੍ਹਾਂ ਦੀਆਂ ਰਜਿਸਟਰੀਆਂ ਹੋਈਆਂ ਉਹ ਹਰੇਕ ਘਰ ਤੇ ਪੀਲਾ ਪੰਜਾ ਚੱਲੂਗਾ ਜਿਹੜੇ ਨਾਜਾਇਜ਼ ਕਬਜ਼ੇ ਕਰਕੇ ਪੰਚਾਇਤੀ ਜ਼ਮੀਨਾਂ ਤੇ ਜਿੱਥੇ ਜਿਨ੍ਹਾਂ ਨੇ ਘਰ ਬਣਾਏ ਹੋਏ ਨੇ ਜਿਨ੍ਹਾਂ ਨੇ ਜਾਇਦਾਦਾਂ ਬਣਾਈਆਂ ਹੋਈਆਂ ਕੋਈ ਨਹੀਂ ਛੱਡਾਂਗੇ ਸਾਰਿਆਂ ਤੇ ਚਲਾਵਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਛੱਡਾਂਗੇ ਜਿਹੜਾ ਲੋਧੀ ਕਹਿ ਰਹੇ ਨੇ ਜੀ ਜੀ ਜੂਨ ਨੂੰ ਲਗਾਤਾਰ ਦੇਖਿਆ ਜਾ ਰਿਹਾ ਕਿ ਖਤਮ ਕਰਨਾ ਸੀ ਨਸ਼ਾ ਬਹੁਤ ਬੜਾ ਟਿਕ ਨਹੀਂ ਕਰਦੇ ਪਏ ਨੇ ਬਾਈ ਜੀ ਕੰਮ ਤਾਂ ਕਰਨ ਲੱਗੇ ਹੋਏ ਆ ਨਾ ਲੱਗੇ ਤਾਂ ਹੋਏ ਆ ਵਿਲ ਤਾਂ ਦੇਖੋ ਸਾਡੀ ਸਾਡਾ ਸਾਡੀ ਭਾਵਨਾ ਦੇਖੋ ਸਾਡੀ ਸਭ ਤੋਂ ਪਹਿਲਾਂ ਇਹ ਦੇਖੋ ਸਾਡੀ ਸੋਚ ਦੇਖੋ ਪੰਜਾਬ ਦੇ ਪ੍ਰਤੀ ਕੀ ਹੈ ਕਿਸੇ ਵੀ ਚੀਜ਼ ਨੂੰ ਜਿਆਸੀ ਡੈਡਲਾਈਨ ਲੈ ਕੇ ਚੱਲੇ ਆਂ ਜਿਆਸੀ ਡੈਡਲਾਈਨ ਲੈ ਕੇ ਚੱਲੇ ਆਂ ਤਾਂ ਅਸੀਂ ਪੂਰਾ ਪੱਬਾ ਭਾਰੋ ਕੇ ਜ਼ੋਰ ਮਾਰ ਰਹੇ ਆਂ ਜ਼ੋਰ ਮਾਰ ਰਹੇ ਆਂ ਸੋ ਇਸ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਸਾਡੀ ਫਰਸਟ ਪ੍ਰਾਇੋਰਟੀ ਆ ਕਰਕੇ ਛੱਡਾਂਗੇ 2027 ਚ 2027 ਚ ਜਦੋਂ ਅਸੀਂ ਵੋਟਾਂ ਮੰਗਣ ਜਾਵਾਂਗੇ ਨਾ ਤੁਹਾਨੂੰ ਗਰੰਟੀ ਨਾਲ ਕਹਿੰਦੇ ਆਂ ਇਸ ਗੱਲ ਨੂੰ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਸਫਾਇਆ ਕਰਕੇ ਤੁਹਾਡੀ ਕਚੈੜੀ ਦੇ ਵਿੱਚ ਆਵਾਂਗੇ ਜੀ ਜੀ ਡਰਗ ਪੁੱਛ ਨਹੀਂ ਕੀਤਾ ਸਰ ਐਦਾਂ ਕਿ ਦੇਖੋ ਡਰੱਗ ਤਾਂ ਜਾਣਦੇ ਨੇ ਸਾਰੇ ਕਿ ਸਾਰੇ ਬਾਰਡਰ ਏਰੀਆ 'ਚ ਆਪਾਂ ਬੈਠੇ ਆ ਬਾਰਡਰ ਸਟੇਟ ਐ ਪਹਿਲਾਂ ਤਾਂ ਡਰੋਨਸ ਰਾਹੀਂ ਕੀ ਨਾ ਪੁੱਛਿਆ ਸੀਗਾ ਜੀ ਬਾਰਡਰ 'ਤੇ ਕੌਣ ਪੁੱਛਦਾ ਸੀਗਾ ਕੋਈ ਵੀ ਨਹੀਂ ਸੀ ਪੁੱਛਦਾ ਰੋਜ਼ ਉੱਥੋਂ ਡਰੱਗ ਸੀ ਜਿਹੜੀ ਆਉਂਦੀ ਸੀ ਕੱਲੇ ਪੰਜਾਬ ਦੇ ਬਾਰਡਰ ਤੋਂ ਨਹੀਂ ਪੰਜਾਬ ਨੂੰ ਤਾਂ ਬਦਨਾਮ ਕੀਤਾ ਹੋਇਆ ਸੀਗਾ ਗੁਜਰਾਤ ਦੇ ਬਾਰਡਰ ਤੋਂ ਥਰੂ ਸੀ ਚੈਨਲ ਸਮੁੰਦਰ ਦੇ ਤਰੀਕੇ ਦੇ ਨਾਲ ਪੰਜਾਬ 'ਚੋਂ ਕਿੰਨੀ ਆਉਂਦੀ ਉਹ 5 ਕਿਲੋ 7 ਕਿਲੋ 10 ਕਿਲੋ ਡਰੋਂ ਦੇ थ्रू ਤੇ ਗੁਜਰਾਤ ਚ ਕਿੰਨੀ ਆਉਂਦੀ ਐ 3000 ਕਿਲੋ ਕੱਟਿਓ 3000 ਕਿਲੋ ਔਰ ਆਂਦੀ ਕਾਦੇ ਰਹੀਆਂ ਸਮੁੰਦਰ ਦੇ ਛਿੱਪ ਦੇ ਵਿੱਚ ਤੇ ਬਦਨਾਮ ਪੰਜਾਬ ਸਾਡੇ ਤਾਂ ਸਾਰਾ ਨੈਸ਼ਨਲ ਜਿਹੜਾ ਗੋਦੀ ਦਾ মিডিਆ ਸਾਡੇ ਤਾਂ ਉਹ ਵੀ ਪਿੱਛੇ ਪਿਆ ਰਹਿੰਦਾ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਸੋ ਅਸੀਂ ਤਾਂ ਅਸੀਂ ਹਰ ਉਸ ਪੰਜਾਬੀ ਸਾਡੇ মিডিਆ ਦੀ ਕਦਰ ਕਰਦੇ ਆ ਇੱਜ਼ਤ ਕਰਦੇ ਆ ਜਿਹੜਾ ਅੱਜ ਪੰਜਾਬ ਦਾ ਪੁੱਤ ਬਣ ਕੇ ਸੇਵਾ ਕਰਨ ਲੱਗਿਆ ਹੈ ਤੇ ਜਿਹੜੇ ਕੇਂਦਰ 'ਚ ਬੈਠ ਕੇ ਪੰਜਾਬ ਦੀ ਬਦਨਾਮੀ ਕਰਨ ਲੱਗੇ ਹੋਏ ਨੇ ਜਿਹੜੇ ਕੇਂਦਰ 'ਚ ਬੈਠ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਅਸੀਂ ਇਹ ਵੀ ਇੱਕ ਲੜਾਈ ਹੈ ਜਿਹੜੀ ਉਹਨਾਂ ਦੇ ਨਾਲ ਲੜਨ ਲੱਗੇ ਹੋਏ ਆ ਪੰਜਾਬ ਸੂਰਬੀਰਾਂ ਦੀ ਧਰਤੀ ਹੈ ਪੰਜਾਬ ਯੋਧਿਆਂ ਦੀ ਧਰਤੀ ਹੈ ਪੰਜਾਬ ਨੇ ਜਦੋਂ ਕਿਤੇ ਜ਼ਰੂਰਤ ਪਈਆ ਪੰਜਾਬ ਨੇ ਆਪਣਾ بڑا ਪੁੱਤ ਬਣ ਕੇ ਫਰਜ਼ ਨਿਭਾਇਆ ਭਾਰਤ ਦਾ ਸੋ ਇਸ ਕਰਕੇ ਇਹ ਜਿਹੜੇ ਨਸ਼ੇ ਦੇ ਜੰਨੇ ਵੀ ਚੈਨਲ ਨੇ ਜਿਹਦੇ ਰੂਟ ਰਾਹੀਂ ਕਿਤੇ ਪੰਜਾਬ ਦੇ ਵਿੱਚ ਨਸ਼ਾ ਆਂਦਾ ਸਾਰੇ ਕਿਤੇ ਅਸੀਂ ਰੋਕਥਾਮ ਕਰ ਰਹੇ ਆ ਐਂਟੀ ਡਰੋਨ ਸਿਸਟਮ ਜੇਕਰ ਕਿਸੇ ਸਰਕਾਰ ਨੇ ਲਾਇਆ ਬਾਰਡਰਾਂ ਦੇ ਉੱਤੇ ਤਾਂ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਨੇ ਲਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ ਥੈਂਕ ਯੂ ਮੈਂ ਜੋਇਨਿੰਗਲੀ ਸਿਮੀ ਚੋਖਾ ਮੈਡਮ ਨੂੰ ਤਾਂ ਦਾ ਇਹ ਸਿਮੀ ਚੋਖਾ ਦਾ ਆਪਣੀ ਟੀਮ ਨੂੰ ਲੈ ਕੇ ਆ ਸਿਮੀਂਤ চোপੜਾ ਜੀ ਮੈਂ ਇੱਕ ਸੇਵਕ ਪਾਲ ਜੀ ਨੂੰ ਕਹਾ ਰਾ ਸੇਵਕ ਪਾਲ ਜੀ ਵੀ ਆਏ ਹੋਏ ਨੇ ਸਾਡੇ ਦੇ ਆਪਣੀ ਟੀਮ ਨੂੰ ਲੈ ਕੇ ਆ ਤੇ ਰਾਜ ਕਪੂਰ ਜੀ ਸੁਵਿੰਦਰ ਕਲਿਆਣ ਜੀ ਪਹਿਲਾਂ ਸਿਮੀਂਤ চোপੜਾ ਮੈਡਮ ਉਸਨੇ ਪਛੇਤ ਕਰਪੁਰ ਸਿਮੀਂਤ চোপੜਾ ਮੈਂ ਜਿਹੜੀ ਕਾਂਗਰਸ ਛੱਡ ਕੇ ਸਾਡੇ ਵਿੱਚ ਆਈ ਸੀ ਤਦ ਦੇ ਦਿੱਲੀ ਕੋਈ ਨਾ ਕੋਈ ਜੁਆਇਨਿੰਗ ਕਰਾ ਰਹੇ ਆ ਤੇ ਅੱਜ ਇਹਨਾਂ ਦੀ ਟੀਮ ਚ ਪੂਜਾ ਭਰਦਵਾ ਜੀ 55 ਨੰਬਰ ਵਾਰਡ ਤੋਂ ਆਏ ਨੇ ਆਓ ਸ਼ਰੀ ਕਰਾਓ ਆਓ ਮੈਡਮ ਅੱਗੇ ਨੂੰ ਆਜੋ ਪੂਜਾ ਜੀ ਨੂੰ ਆਜੋ ਪੂਜਾ ਭਰਦਵਾ ਜੀ ਵੈਲਕਮ ਜੀ ਆਮ ਆਦਮੀ ਪਾਰਟੀ ਜਿੰਦਾਬਾਦ ਇਨ ਕਲਬ ਜਿੰਦਾਬਾਦ ਚਲੋ ਉਸਮਾ ਸਿੰਗਲਾ ਜੀ ਉਸਮਾ ਸਿੰਗਲਾ ਜੀ ਦੋ ਜੀ ਬਾਪੂ ਹੀ ਕਰਾਓ

ਮਨਲੀਨੀ ਮੁਸਕਾਨ ਮੁਸਕਾਨ ਸ਼ਰਮਾ ਮਨਲੀਨਾ ਮੁਸਕਾਨ ਸ਼ਰਮਾ ਆਮ ਆਦਮੀ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਮੈਂ ਸੇਵਨਪਾਲ ਜੀ ਨੂੰ ਬੇਨਤੀ ਕਰਾਂਗਾ ਸੇਵਨਪਾਲ ਜੀ ਨੂੰ ਇੱਕ ਬੜੀ ਸਾਦੀ ਤੇ ਟਿਕਰਾ ਦੇਣਾ ਹਾਂ ਹਾਂ ਜੀ ਸੇਵਨਪਾਲ ਜੀ ਮਨਲੀਨ ਨੂੰ ਬੁਲਾਓ ਸ਼੍ਰੋਮਣੀ ਕੈਂਡੀਡਟ ਨੂੰ ਛੜ ਕੇ ਮੈਡਮ ਨਾਲ ਪਾਲ ਜੀ ਨੇ ਕਾਫੀ ਅੱਜ ਆਣੇ ਕਰਾਣੀਆਂ ਐ ਪੜ ਅੱਗੇ ਹੋ ਜੂਗੇ ਅੱਗੇ ਨੂੰ ਆ ਜੀ ਆਜੋ ਨਾ ਹੋ ਜੋ ਕੇ ਪਾਲ ਜੀ ਸੇਵਨ ਪਾਲ ਜੀ ਸਾਹਮਣੇ ਦੇਖੇ ਐ ਐ ਐ ਐ ਇਦਾਂ ਵਿਕਟਰੀ ਬਣਾ ਦਿਓ ਜੀ ਵਿਕਟਰੀ ਹੈ ਜਿੱਤ ਦਾ ਨਿਸ਼ਾਨ ਬਣਾ ਜਿੱਤ ਦਾ ਨਿਸ਼ਾਨ ਠੀਕ ਹੈ ਠੀਕ ਹੈ ਉੱਥੇ ਰੁਕ ਕੇ ਬੰਨੇ ਠੀਕ ਹੈ ਪਾਕਿਸਤਾਨੀ ਬੰਨੇ ਚੁੱਪ ਰੱਖੋ ਆਪਾਂ ਬਾਟਵਨ ਦੇ ਰਾਜਦਾਨ ਕਰਾਂਗੇ ਗੌਰਮਨਟੈਂਟਰੀ ਕਰਾਣਾ ਸੇਵਕਪਾਲ ਜੀ ਆਪਣੀ ਟੀਮ ਨਾਲ ਸੇਵਕਪਾਲ ਕਿੱਥੇ ਜੀ ਸੇਵਕਪਾਲ ਜੀ ਚਰਨਜੀਤ ਸਿੰਘ ਬੋਬੀ ਜੀ ਜਿਹੜੇ ਵੀ ਸ਼ਰਮੇ ਕਾਲੀਦਨ ਜਿਵੇਂ ਜੀ ਆਲੋ ਇੰਦਰ ਆ ਜੀ ਹਉ ਹੇਤੋ ਭਾਈ ਚਲੋ ਜੀ ਆਪਾਂ ਆ ਗਏ ਆ ਆਮ ਆਦਮੀ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਕਮਲਜੀਤ ਸਿੰਘ ਜੀ ਜੀ ਸਤਿ ਸ਼੍ਰੀ ਅਕਾਲ ਜੀ ਆਮ ਆਦਮੀ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ आम आदमी पार्टी आ जिंदाबाद आम आदमी पार्टी इनकलाब जिंदाबादी इंस्पेक्टर सुरेंद्र कल्याण जी आम आदमी पार्टी क्लब चलो चलो ਤੰਤੂਰ ਜੀ ਅਕਾਲਪਾਜੀ ਉਹਰੇ ਖਲੜੇ ਪਾਸੇ ਘਰ ਚੋ ਆ ਕੇ ਸਾਰਿਆਂ ਦੀ ਫੋਟੋ ਆਜੂ ਉਹਰੇ ਆਜੋ ਸਾਰੇ ਇਹ ਲਾਈਨ ਚ ਆਜੋ ਭਾਈ ਹਾਂਜੀ ਹਾਂਜੀ ਸਾਰਿਆਂ ਦਾ ਵਾਹ ਜੀ ਜੁਆਇਨਿੰਗ ਵੈਲਕਮ ਹਾਂਜੀ ਆਓ ਬਾਕੂ ਜੀ ਮਾਰੇ ਪਿੱਛੇ ਨੂੰ ਹੋ ਜਾਓ ਅੱਛਾ ਪਿੱਛੇ ਅੱਛਾ ਠੀਕ ਹੈ ਓਕੇ ਆਪਾਂ ਅਬੀਲ ਮਦਮਾ ਜੀ ਆਜੋ ਵਰਮੈਂਟ ਆਮ ਆਦਮੀ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਯੂਗਰਾਜ ਜੀ रोहित कुमार जी आई जो अभी आज आज आई जु युवराज जी रोहित कुमार जी अमित कुमार जी सुरेंद्र कुमार जी संदीप जी अशोक कुमार जी महिंदर जी चौथ नंबर वार्ड तो सारे पवन जी नरिंदर जी ਵਿਸ਼ੋ ਜੀ ਫੋਟੋ ਕਰਾਈ ਨਹੀਂ ਭਾਈ ਇੱਕ ਮਿੰਟ ਉਰੇ ਆਣਾ ਸਾਰੇ ਆਜੋ ਇੱਕ ਵਾਰ ਫੇਰ ਇੱਕ ਵਾਰੀ ਸਭ ਦੀ ਜੁਆਇਨਿੰਗ ਕਰਾ ਲੀਏ ਨਹੀਂ ਹਜੇ ਜੁਆਇਨਿੰਗ ਤਾਂ ਰਹੇਗੀ ਅੰਦੀ ਜੀ ਚੱਲਦੇ ਆਪੋ ਜੀ ਅੱਗੇ ਆਓ ਰੇ ਆਓ ਪਹਿਲਾਂ ਫੋਟੋ ਰਾਜ ਜੀ ਜਮ ਜੀ ਤੇ ਸੰਦੀਪ ਜੀ ਕ੍ਰਿਸ਼ਨਾ ਜੀ ਮਿਕਲ ਜੀ ਆਓ ਸਾਰੇ ਆਓ ਰਹਿਣਾ ਗਰੁੱਪ ਫੋਟੋ ਕਰਾ ਦੇਖੇ ਜੀ ਕ੍ਰਿਸ਼ਨਾ ਜੀ ਇਹ ਵਿਕਟਰੀ ਬਣਾ ਦਿਓ ਜੀ ਵਿਕਟਰੀ ਹੁਣ ਮੈਂ ਰਾਜਪੂਰ ਜੀ ਨੂੰ ਕਾਂਗਾ ਹੋ ਗਿਆ ਆਪਣੀ ਟੀਮ ਲੈ ਕੇ ਆ ਰਾਜਪੂਰ ਜੀ ਆਓ ਜੀ ਆਓ ਵੈਲਕਮ ਸਰ ਰਾਜਪੂਰ ਜੀ ਨਥੀ RAM ਜੀ ਪਹਿਲ ਨੰਬਰ ਵਾਰਡ ਤੋਂ ਸਚਿੰਦ ਜੀ ਸੰਜੀਵ ਜੀ